Sukhbir Badal ਨੇ ਸੀਐਮ ਮਾਨ ਦੇ ਚੋਣ ਪ੍ਰਚਾਰ ਦੇ ਢੰਗ ਤਰੀਕੇ ਤੇ ਸਵਾਲ ਚੁੱਕੇ ਨੇ। ਇਸ ਤੋਂ ਇਲਾਵਾ ਇਲਜ਼ਾਮ ਲਾਇਆ ਕਿ ਪੰਜਾਬ ਵਿੱਚ ਗੁੰਡਾਗਰਦੀ ਦਾ ਰਾਜ ਹੈ। ਲੋਕਾਂ ਨੂੰ ਅਪੀਲ ਕੀਤੀ ਕਿ ਪੰਜਾਬ ਬਚਾਉਣ ਲਈ ਸਾਥ ਦਿੱਤਾ ਜਾਵੇ।
ਹੁਣ ਹੁਣੀ ਅੱਜ ਕੱਲ ਕਰਦਾ ਕੀ ਹੈ? ਰੋਡ ਸ਼ੋਅ। ਕਿਵੇਂ ਕਰਦਾ ਰੋਡ ਸ਼ੋਅ? ਜਿਹੜੇ ਮੰਡੀ ਜਾਂਦਾ, ਪਹਿਲੇ ਜਿੱਥੇ ਮੰਡੀ ਜਾਂਦਾ ਉੱਥੇ ਦੁਕਾਨਾਂ ਬੰਦ ਕਰਾ ਦਿੰਦਾ ਸਾਰੀਆਂ। ਪੁਲਿਸ ਵਾਲੇ ਆਉਂਦੇ ਆ, ਪਹਿਲੇ ਦੁਕਾਨਾਂ ਬੰਦ ਕਰ ਦਿੰਦੇ ਆ। ਫਿਰ ਇਹਦੇ ਨਾਲ ਸੌ ਕੁ ਗੱਡੀ ਲੈ ਕੇ ਆਉਂਦਾ, ਬੰਦੇ ਹੁੰਦੇ ਆ, ਇਹਦੇ ਜਾਣ ਤੋਂ ਬੰਦੇ ਉਹ ਗੱਡੀਆਂ ਤੋਂ ਛਾਲਾਂ ਮਾਰ ਕੇ ਅੱਗੇ ਖੜ ਜਾਂਦੇ ਆ, ਉਹਦੇ ਤੇ ਹਾਰ ਫੁੱਲ ਸਿੱਟਣ ਲੱਗ ਜਾਂਦੇ ਆ। ਦੋ ਮਿੰਟ ਲਾਉਂਦਾ, ਉਹਦੇ ਬਾਅਦ ਸਿੱਧੇ ਗੱਡੀਆਂ 'ਚ ਬਹਿ ਜਾਂਦੇ ਫਿਰ ਅਗਲੇ ਸ਼ਹਿਰ। ਆ ਸਾਡੇ ਮੌੜ ਗਿਆ, ਲੋਕਾਂ ਨੇ ਜੁੱਤੀਆਂ ਮਾਰੀਆਂ ਨੂੰ। ਆ ਮੁੱਖ ਮੰਤਰੀ, ਮੈਂ ਪਿੱਛੇ ਜੇ ਧੂਰੀ ਗਿਆ, ਜਿੱਥੋਂ ਇਲੈਕਸ਼ਨ ਜਿੱਤਿਆ, ਧੂਰੀ ਤੋਂ ਇਲੈਕਸ਼ਨ ਜਿੱਤਿਆ, ਉੱਥੇ ਕੰਧਾਂ ਤੇ ਲਿਖਿਆ ਪਿਆ, ਕਿਤੇ ਨਾ ਵੋਟ ਪਾਇਓ ਜ਼ਿੰਦਗੀ 'ਚ ਝਾੜੂ ਨੂੰ। ਸਹੀ ਮਾਇਨੇ ਤੇ ਬਰਬਾਦ ਕਰਤਾ। ਅੱਜ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰੀ ਜਾਂਦੇ ਹੈ, ਲੁੱਟ ਖੋਹ ਹੋਈ ਜਾਂਦੀ ਹੈ। ਮੈਂ ਜਲੰਧਰ ਸੀ ਕੱਲ, ਮੇਰੇ ਕੋਲੇ ਘੱਟ ਤੋਂ ਘੱਟ ਦਸ ਵਪਾਰੀ ਆਏ ਜਿਹੜੇ ਵੀਹ ਵੀਹ ਤੀਹ ਤੀਹ ਲੱਖ ਫਿਰੌਤੀਆਂ ਦੇ ਕੇ ਆਏ ਐ। ਤੇ ਪੁਲਿਸ ਵਾਲੇ, ਮੈਂ ਕਿਹਾ ਪੁਲਿਸ ਵਾਲੇ ਨਾਲ ਨਹੀਂ ਗੱਲ ਕੀਤੀ, ਕਹਿੰਦੇ ਸਾਡੇ ਪੁਲਿਸ ਕਮਿਸ਼ਨਰ ਕਹਿੰਦਾ ਆਪਣੇ ਆਪ ਹੀ ਨਿਪਟਾ ਲਓ, ਐਵੇਂ ਨਾ ਤੁਹਾਡੇ ਕੋਈ ਗੋਲੀ ਮਾਰੇ। ਆਹ ਤਾਂ ਹਾਲਾਤ ਹੈ। ਅੱਜ ਨਸ਼ਾ ਘਰ ਘਰ ਹੈ। ਕਿਉਂ ਘਰ ਘਰ ਹੈ? ਕਿਉਂਕਿ ਮੈਂ ਇਸ ਪੁਲਿਸ ਵਾਲੇ ਨੂੰ ਪੁੱਛਿਆ, ਉਹ ਕਹਿੰਦੇ ਅਸੀਂ ਕੀ ਕਰੀਏ, ਸਾਡੇ ਝਾੜੂ ਵਾਲੇ ਐਮਐਲਏ ਕਹਿੰਦੇ ਆਹ ਬੰਦਿਆਂ ਨੂੰ ਨਹੀਂ ਹੱਥ ਲਾਉਣਾ ਜਿਹੜੇ ਨਸ਼ੇ ਵੇਚਦੇ ਆ, ਖੁੱਲਾ ਕਰਤਾ ਇਹਨਾਂ ਨੇ। ਮੈਂ ਇਸ ਕਰਕੇ ਬੇਨਤੀ ਕਰਨ ਆਇਆ, ਬਚਾ ਲਓ ਪੰਜਾਬ।